ਡੇਢ ਲੱਖ ਦੀ ਇੱਕ ਰੈਲੀ ਹੈ, ਪੰਜਾਂ ਸੂਬਿਆਂ 'ਚ ਹੋ ਰਹੀ ਹੈ, ਉਹਦਾ ਕੋਈ ਕਰੋਨਾ ਨਹੀਂ। ਇਹ ਬਾੜਵੇ 'ਚ ਕਰੋਨਾ ਕਿੱਥੋਂ ਆ ਗਿਆ ਜੀ?
ਚਲੋ ਜੀ, ਆਪਣੇ ਇੱਥੇ ਕੇਸ ਆਏ, ਆਪਾਂ ਤਾਂ ਕਰਕੇ।
ਠੀਕ ਹੈ, ਤੁਸੀਂ ਅੱਗੇ ਫਾਰਵਰਡ ਕਰੋ, ਸਾਨੂੰ ਸਹਾਰਾ ਤਾਂ ਦਿਓ, ਅਸੀਂ ਆਪਣੇ ਖੇਤਾਂ 'ਚ ਤਾਂ ਕੰਮ ਕਰ ਸਕੀਏ।
ਮੈਂ ਤੁਹਾਨੂੰ ਪਹਿਲਾਂ ਹੀ ਇਹੀ ਗੱਲ ਕਰਨਾ ਸਟਾਰਟ ਹੀ ਇੱਥੋਂ ਕੀਤਾ ਹੈਗਾ।
ਫਿਰ ਮੋਦੀ ਮੋਦੀ ਸਾਹਿਬ ਨੂੰ ਵੀ ਰੋਕੋ, ਜਾਂ ਪ੍ਰਸ਼ਾਸਨ ਹੈ, ਡਾਕਟਰ ਸਾਹਿਬ ਕੋ ਪਾਵਰ ਹੈ, ਮੋਦੀ ਦੀ ਰੈਲੀ ਨੂੰ ਰੋਕੋ, ਅਹ, ਅਮਰਿੰਦਰ ਦੀ ਰੈਲੀ ਨੂੰ ਰੋਕੋ, ਬਾਦਲ ਦੀ ਰੈਲੀ ਨੂੰ ਰੋਕੋ, ਸਾਨੂੰ ਰੋਕਣਾ ਗਰੀਬਾਂ ਨੂੰ।
ਦੇਖੋ ਜੀ, ਮੈਂ ਸਟਾਰਟ ਹੀ ਇੱਥੋਂ ਕੀਤਾ ਕਿ ਆਪਣਾ ਛੇ ਮਹੀਨੇ ਵੇਟ ਕਰਦੇ ਆਪਣੀ ਫਸਲ ਨੂੰ ਪਾੜਨ ਵਾਸਤੇ। ਉਹ ਮੈਂ ਗੱਲ ਆਲਰੇਡੀ ਕਹਿ ਚੁੱਕੀ ਕਿ ਉਹ ਮੈਂ ਐਸਡੀਐਮ ਨਾਲ ਗੱਲ ਕਰ ਲੈਂਦੀ ਹਾਂ ਜੀ ਕਿ ਉੱਥੇ ਆ ਦਿੱਕਤ ਆ ਰਹੀ।
ਦਿੱਕਤ ਐ ਨੇ, ਅਸੀਂ ਤਾਂ ਬਾਹਰ ਵੀ ਨਹੀਂ ਨਿਕਲ ਸਕਦੇ।
ਮੈਂ ਤੁਹਾਡੀ ਗੱਲ ਸਮਝ ਗਈ ਜੀ, ਮੇਰੇ ਪਾਸ ਪੁਆਇੰਟ ਨਹੀਂ ਕਿਸੇ।
ਸਾਡਾ ਅਸੀਂ ਵੀ ਹਟਾਂਗੇ, ਪਹਿਲਾਂ ਮੋਦੀ ਨੂੰ ਉਠਾਓ, ਅਮਰਿੰਦਰ ਨੂੰ ਉਠਾਓ। ਇਹ ਤੁਹਾਡੇ ਹੱਥ 'ਚ ਆ ਪ੍ਰਸ਼ਾਸਨ, ਡਾਕਟਰ ਤੋਂ ਵੱਡੀ ਚੀਜ਼ ਨਹੀਂ ਹੈ ਕੋਈ। ਸਾਨੂੰ ਇਹ ਜਵਾਬ ਮਿਲ, ਐਸਡੀਐਮ ਤੋਂ ਲਾਓ, ਉੱਪਰ ਲਾਓ ਆਪਣੇ ਅਧਿਕਾਰੀ ਤੋਂ, ਲੇਕਿਨ ਅਸੀਂ ਆਪਣੇ ਖੇਤ ਤਾਂ ਵੱਢਣੇ ਵੱਢਣੇ ਆ।
ਠੀਕ ਹੈ ਜੀ, ਉਹ ਗੱਲ ਹੋ ਗਈ।
ਇਹ ਫਿਰ ਸਾਨੂੰ ਡਰਾਉਂਦੇ, ਪਰਚੇ ਵੀਹ ਪਰਚੇ ਕਰ ਦੇਣ ਖੜੀ ਪੁਲਿਸ।
ਚਲੋ ਜੀ,
ਮੈਂ ਅਸੀਂ ਤਿਆਰ ਬੈਠੇ, ਹੁਣੇ ਬੈਠੇ ਜਾਣ ਨੂੰ, ਪਰਚਿਆਂ ਦੇ ਕਾਹਨੂੰ ਡਰਾਉਂਦੇ ਆ?
ਔਰ ਦੂਸਰੀ ਗੱਲ ਹੈਗੀ ਜੀ ਕਿ ਸੈਂਪਲਿੰਗ ਦੀ ਹੈਗੀ ਤਾਂ ਉਹ ਗਾਈਡਲਾਈਨਸ ਆ, ਸਿਰਫ ਉਹਨਾਂ ਨੂੰ ਫੋਲੋ ਕਰ ਰਹੇ, ਬਟ ਫਿਰ ਵੀ ਜੇ ਕਿਸੇ ਦਾ ਕੋਈ ਜੈਨੂਇਨ ਇਸ਼ੂ ਹੈਗਾ, ਉਹ ਮੈਡਮ ਤੱਕ ਪਹੁੰਚਾ ਦਿੰਦੇ ਆ।
ਅਸੀਂ ਸੈਂਪਲ ਵੀ ਨਹੀਂ ਕਰਾਣੇ।
ਬਟ ਕਿਸੇ ਜ਼ਬਰਦਸਤੀ ਸੈਂਪਲਿੰਗ ਨਹੀਂ ਤੁਹਾਡੇ ਆਪਣੇ ਵਾਸਤੇ, ਕਿਉਂਕਿ ਆਪਣੇ ਚਾਹੇ ਕੀ ਕੇਸ ਆਇਆ।
ਮੈਂ ਪਝੱਤਰ ਸਾਲ ਦਾ ਹੋ ਗਿਆ, ਮੈਂ ਅੱਜ ਤੱਕ ਗੋਲੀ ਨਹੀਂ ਲਈ, ਮੈਂ ਕਿਉਂ ਸੈਂਪਲ ਕਰਾਵਾਂ?
ਚਲੋ ਚੰਗਾ ਹੈਗਾ ਉਹ ਤਾਂ।
ਬੀਬੀ ਨਾ ਡੀਬੀ ਨਾ ਕਿਉਂ ਕਰਾਈਏ ਸੈਂਪਲ? ਇਹ ਤੁਸੀਂ ਸਾਨੂੰ ਮਾਰ ਰਹੇ ਜਾਂ ਧੱਕਾ ਕਰ ਰਹੇ ਸਾਡੇ ਨਾਲ। ਸਾਡੇ ਪਿੰਡ ਚੋਂ ਨਹੀਂ ਕਿਸੇ ਨੇ ਸੈਂਪਲ ਕਰਾਣਾ। ਇੰਨਾ ਧੱਕਾ ਮਤ ਕਰੋ ਵੀ ਗਰੀਬ ਭੁੱਖਾ ਮਰ ਜਾਏ, ਜਾਂ ਰੁਜ਼ਗਾਰ ਦਾ ਦਸ ਦਸ ਹਜ਼ਾਰ ਨੌਕਰੀ ਦਿਓ ਉਹਨਾਂ ਨੂੰ।
ਦੇਖੋ ਜੀ, ਆਪਾਂ ਕਿਸੇ ਦੀ ਵੀ ਧੱਕੇ ਨਾਲ ਨਹੀਂ ਕਰਨੀ, ਬਟ ਜੇ ਕੋਈ ਬੰਦਾ ਚਾਹੁੰਦਾ ਕਿ ਮੈਂ ਆਪਣੇ ਸੈਂਪਲ ਦੇਣਾ ਹੈਗਾ ਤਾਂ ਉਹ ਬੰਦਾ ਫ੍ਰੀ ਹੈਗਾ ਦੇਣ ਵਾਸਤੇ।
ਤੁਸੀਂ ਸਾਡੀ ਗੱਲ ਮਹਾਰਾਜ ਅੱਗੇ ਪਹੁੰਚਾਓ, ਬਸ ਇਹ ਗੱਲ ਹੈ ਸਾਡੀ।
ਮੈਂ ਤੁਹਾਨੂੰ ਖੁਦ ਦੱਸਦੀ ਹਾਂ ਕਿ ਮੇਰੀ ਪਬਲਿਕ ਡੀਲਿੰਗ ਹੈ, ਹੁਣ ਤੱਕ ਮੈਂ ਚਾਰ ਵਾਰ ਆਪਣਾ ਟੈਸਟ ਕਰਵਾ ਚੁੱਕੀ ਹਾਂ।